The NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਰਤਾਰਪੁਰ ਸਾਹਿਬ ਦੀ। ਕਰਤਾਰਪੁਰ ਸਾਹਿਬ ਦਾ, ਜਿਸ ਨੂੰ ਲਾਂਘਾ ਵੀ ਕਹਿ ਦਿੱਤਾ ਜਾਂਦਾ, ਗੁਰੂ ਨਾਨਕ ਸਾਹਿਬ ਦਾ ਆਖਰੀ ਸਮਾਂ ਕਰਤਾਰਪੁਰ ਸਾਹਿਬ ਦੇ ਵਿੱਚ ਬੀਤਿਆ ਤੇ ਉੱਥੇ ਹੁਣ ਦਰਸ਼ਨਾਂ ਦੇ ਵਾਸਤੇ ਹਰ ਰੋਜ਼ ਸੰਗਤਾਂ ਜਾ ਰਹੀਆਂ ਨੇ। ਤੇ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਰਾਜ ਸੀ ਤੇ ਪਾਕਿਸਤਾਨ ਦਾ ਬਹੁਤਾ ਹਿੱਸਾ ਜਿਹੜਾ ਵਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਮਤਲਬ ਖਾਲਸਾ ਰਾਜ ਦਾ ਹਿੱਸਾ ਸੀਗਾ। ਜੇ ਆਪਾਂ ਗੱਲ ਕਰੀਏ 1947 ਤੋਂ ਪਹਿਲਾਂ ਦੀ, ਤੇ ਜਿਹੜਾ ਅੱਜ ਦਾ ਮੌਜੂਦਾ ਪਾਕਿਸਤਾਨ ਆ, ਇਹ ਭਾਰਤ ਦਾ ਹੀ ਹਿੱਸਾ ਸੀ, ਵੱਖਰਾ ਦੇਸ਼ ਨਹੀਂ ਸੀ। 15 ਅਗਸਤ 1947 ਨੂੰ ਜਿਹੜਾ ਇਹ ਨਵਾਂ ਦੇਸ਼ ਪਾਕਿਸਤਾਨ ਹੋਂਦ ਦੇ ਵਿੱਚ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਹਿੱਸਾ ਹੋਣ ਕਰਕੇ ਪਾਕਿਸਤਾਨ ਦਾ ਬਹੁਤਾ ਏਰੀਆ ਤੇ ਉੱਥੇ ਕਿਲ੍ਹੇ ਦੇ ਲਾਗੇ 2019 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ 9 ਫੁੱਟ ਉੱਚਾ ਕਾਂਸ਼ੀ ਦਾ ਬੁੱਤ ਜਿਹੜਾ ਸਥਾਪਿਤ ਕੀਤਾ ਗਿਆ ਸੀ ਤੇ ਕੱਟੜਪੰਥੀਆਂ ਵੱਲੋਂ ਉਸ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਸੀ, ਉਹਨੂੰ ਨੁਕਸਾਨ ਪਹੁੰਚਾਇਆ ਗਿਆ ਸੀਗਾ। ਤੇ ਹੁਣ ਜਿਹੜਾ ਇਹ ਬੁੱਤ ਆ 9 ਫੁੱਟ ਉੱਚਾ ਕਾਂਸੀ ਦਾ, ਤੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਇੱਥੋਂ ਲੱਗ ਜਾਣਾ ਹੈ। ਅੱਜ 26 ਜੂਨ ਆ ਤੇ ਉੱਥੇ ਜਿਹੜਾ ਬੁੱਤ ਆ ਇਹ ਸਥਾਪਿਤ ਕਰ ਦੇਣਾ ਵਾ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹਨੂੰ ਅੱਜ ਵੀ ਆਪਾਂ ਯਾਦ ਕਰਦੇ ਹਾਂ। ਬਹੁਤ ਵਧੀਆ ਰਾਜ ਸੀਗਾ, ਜਿਹਦੇ ਵਿੱਚ ਸਿੱਖਾਂ ਦਾ ਰਾਜ ਸੀ, ਉਹਦੇ ਵਿੱਚ ਹਿੰਦੂ ਤੇ ਮੁਸਲਮਾਨ ਵੀ ਬੜੀ ਆਜ਼ਾਦੀ ਦੇ ਨਾਲ ਰਹਿੰਦੇ ਸੀ। ਜੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਤਾਂ ਸਗੋਂ ਦੂਸਰੇ ਦੇਸ਼ਾਂ ਦੇ ਲੋਕ ਆ ਕੇ ਵੀ ਭਰਤੀ ਸੀ, ਉੱਚ ਅਹੁਦਿਆਂ ਤੇ ਜਿਹੜਾ ਤਾਇਨਾਤ ਸੀਗੇ। ਇੱਕ ਧਰਮ ਨਿਰਪੱਖ, ਅਸਲ ਦੇ ਵਿੱਚ ਧਰਮ ਨਿਰਪੱਖ ਜਿਹੜਾ ਰਾਜ ਸੀਗਾ ਖਾਲਸਾ ਰਾਜ, ਤੇ ਹਰ ਇੱਕ ਦਾ ਧਿਆਨ ਰੱਖਿਆ ਜਾਂਦਾ ਸੀਗਾ ਤੇ ਪੜ੍ਹਾਈ ਵੀ ਉਹਦੇ ਵਿੱਚ ਇੰਨੀ ਸੀਗੀ, ਦੱਸਦੇ ਵੀ ਹਰੇਕ ਵਿਅਕਤੀ ਉਦੋਂ ਦਾ ਪੜ੍ਹਿਆ ਲਿਖਿਆ ਸੀ, ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਆ ਓਨਾ ਜਿਹੜਾ ਪੜ੍ਹਿਆ ਲਿਖਿਆ ਸੀ। ਇਸ ਤਰ੍ਹਾਂ ਦਾ ਸਿਸਟਮ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਬਣਾਇਆ ਸੀਗਾ ਤੇ ਉਹਨੂੰ ਅੱਜ ਵੀ ਆਪਾਂ ਜਿਹੜਾ ਯਾਦ ਕਰਦੇ ਹਾਂ। ਤੇ ਅੱਜ ਜਿਹੜਾ ਬੁੱਤ ਆ ਉਹ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸਥਾਪਿਤ ਹੋ ਜਾਣਾ। ਉੱਥੋਂ ਦੇ ਗੁਰਦੁਆਰਾ ਪਾਕਿਸਤਾਨ ਪ੍ਰਬੰਧਕ ਕਮੇਟੀ ਦੇ ਜਿਹੜੇ ਸੁਰੇਸ਼ ਸਿੰਘ ਅਰੋੜਾ ਪ੍ਰਧਾਨ ਰਹੇ ਨੇ ਤੇ ਉਹਨਾਂ ਨੇ ਬੁੱਤ ਦੀ ਜਿਹੜੀ ਸੁਰੱਖਿਆ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਪੂਰਾ ਜਿਹੜੇ ਪ੍ਰਬੰਧ ਆ ਕੀਤੇ ਜਾਣਗੇ। ਇਹਦੇ ਨਾਲ ਜਿਹੜੇ ਭਾਰਤ ਤੋਂ ਸਿੱਖ, ਪੰਜਾਬੀ ਜਾਂ ਕੋਈ ਵੀ ਜਿਹੜਾ ਯਾਤਰੀ ਜਾਂਦਾ ਵਾ ਤੇ ਉਹ ਵੀ ਉਸ ਬੁੱਤ ਦੇ ਜਿਹੜੇ ਦਰਸ਼ਨ ਆ ਉਹ ਕਰ ਸਕਣਗੇ।
ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੰਕਟ ਆ ਦਿਨੋਂ ਦਿਨ ਜਿਹੜਾ ਗਹਿਰਾ ਰਿਹਾ ਵਾ। ਹੁਣ ਜਿਹੜੇ ਬਾਗੀ ਨੇ ਉਹਨਾਂ ਨੇ ਮੀਟਿੰਗ ਸੱਦ ਲਈ ਆ ਤੇ ਅਕਾਲ ਤਖਤ ਤੇ ਪੇਸ਼ ਹੋ ਕੇ ਉਹਨਾਂ ਨੇ ਪਿਛਲੀਆਂ ਭੁੱਲਾਂ ਵੀ ਭੁਗਤਾਉਣੀਆਂ ਵਾ ਤੇ ਅਕਾਲੀ ਦਲ ਨੂੰ ਬਚਾਉਣ ਦੇ ਵਾਸਤੇ ਜਿਹੜਾ ਮੁਹਿੰਮ ਚਲਾਉਣੀ ਆ। ਤੇ sukhbir badal ਨੇ ਜਿਹੜੇ ਆਪਣੇ ਜ਼ਿਲ੍ਹਾ ਪ੍ਰਧਾਨ ਆ ਤੇ ਹਲਕਾ ਇੰਚਾਰਜ ਸੀ ਉਹਨਾਂ ਨੂੰ ਸੱਦ ਕੇ ਇੱਕ ਵਾਰ ਫੇਰ ਉਹਨਾਂ ਦੀ ਜਿਹੜੀ ਸਹੀ ਆ ਸਵਾਲ ਵੀ ਆ। ਤੇ ਹੁਣ ਬਾਗੀ ਜਿਹੜੇ ਨੇ ਕਿੰਨਾ ਕਾਮਯਾਬ ਹੁੰਦੇ ਨੇ, ਅਕਾਲੀ ਦਲ ਬਚਦਾ ਵਾ ਜਾਂ ਨਹੀਂ ਬਚਦਾ, ਕਿਉਂਕਿ ਲਗਾਤਾਰ ਅਕਾਲੀ ਦਲ ਨੂੰ ਜਿਹੜੀਆਂ ਹਾਰ ਦਰ ਹਾਰ ਮਿਲ ਰਹੀ ਆ ਤੇ ਇਸ ਤੋਂ ਸਾਰੇ ਜਿਹੜੇ ਲੀਡਰ ਨੇ ਚਿੰਤਤ ਨੇ। ਤੇ sukhbir badal ਦੀ ਜਿਹੜੀ ਪ੍ਰਧਾਨਗੀ ਨੂੰ ਇਸ ਵੇਲੇ ਪੂਰਾ ਖਤਰਾ ਬਣਿਆ ਹੋਇਆ, ਪਰ ਉਹਨੇ ਬੜੇ ਵਧੀਆ ਢੰਗ ਦੇ ਨਾਲ ਆਪਣੇ ਅੰਤਾਲ ਲਿਆ ਕਿ ਸਾਰਿਆਂ ਤੋਂ ਇੱਕ ਰਾਂ ਜਿਹੜਾ ਵਾ ਫਿਰ ਇੱਕ ਹਿਸਾਬ ਦਾ ਵੀ ਸਹੀ ਪਵਾ ਲਈ ਆ ਆਪਣੇ ਜ਼ਿਲ੍ਹਾ ਪ੍ਰਧਾਨਾਂ ਕੋਲੋਂ ਤੇ ਆਪਣੇ ਹਲਕਾ ਇੰਚਾਰਜਾਂ ਦੇ ਕੋਲੋਂ ਕਿ ਸੁਖਬੀਰ ਹੀ ਬਾਦਲ ਜਿਹੜਾ ਪ੍ਰਧਾਨ ਬਣਿਆ ਰਵੇ। ਜੇ ਆਪਾਂ ਪਾਰਲੀਮੈਂਟ ਦੀ ਗੱਲ ਕਰੀਏ ਤੇ ਪੰਜਾਬ ਦੇ 12 ਪਾਰਲੀਮੈਂਟ ਦੇ ਮੈਂਬਰ ਆ ਜਿਹੜੇ, ਉਹਨਾਂ ਨੇ ਸਹੁੰ ਚੁੱਕੀ ਆ। ਤੇ ਇਸ ਵਾਰ ਇੱਕ ਬਹੁਤ ਵਧੀਆ ਗੱਲ ਵੀ ਹੋਈ ਆ ਕਿ ਜਿਹੜੀ ਸਹੁੰ ਚੁੱਕੀ ਗਈ ਆ, ਸਾਰੇ ਮੈਂਬਰਾਂ ਨੇ ਲਗਭਗ ਆਪੋ ਆਪਣੀ ਮਾਤ ਭਾਸ਼ਾ ਦੇ ਵਿੱਚ ਸਹੁੰ ਚੁੱਕੀ ਆ। ਕੁਝ ਨੇ ਹਿੰਦੀ ਦੇ ਵਿੱਚ, ਕੁਝ ਨੇ ਹੋਰ ਭਾਸ਼ਾ ਦੇ ਵਿੱਚ। ਜਿਹੜੇ ਪੰਜਾਬ ਦੇ ਪਾਰਲੀਮੈਂਟ ਮੈਂਬਰ ਸੀ ਉਹਨਾਂ ਨੇ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਆ ਤੇ ਚੰਗੀ ਗੱਲ ਆ, ਇਸ ਪਾਸੇ ਨੂੰ ਜਿਹੜਾ ਰੁਝਾਨ ਵਧਿਆ ਵਾ, ਕਿਉਂਕਿ ਲੰਮਾ ਸਮਾਂ ਅੰਗਰੇਜ਼ ਜਿਹੜਾ ਆਪਣੇ ਤੇ ਰਾਜ ਕਰਕੇ ਗਏ ਆ ਤੇ ਅੰਗਰੇਜ਼ੀ ਜਿਹੜੀ ਆ ਅੱਜ ਵੀ ਆਪਣੇ ਉੱਤੇ ਥੋਪੀ ਜਾਂਦੀ ਆ ਤੇ ਬਹੁਤੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਅੰਗਰੇਜ਼ੀ ਦੇ ਵਿੱਚ ਸਹੁੰ ਚੁੱਕਦੇ ਸੀ, ਪਰ ਇਸ ਵਾਰ ਜਿਹੜੀ ਇਹ ਪਿਰਤ ਆ ਇਹ ਤੋੜ ਦਿੱਤੀ ਗਈ ਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕਾਰਵਾਈ ਸੀ ਉੱਥੇ ਜ਼ਿਆਦਾ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੁੰਦੀ ਸੀ, ਜਿਹੜਾ ਬੋਲ ਕੇ ਦੱਸਿਆ ਜਾਂਦਾ ਜਾਂ ਜਿਹੜੀ ਉੱਥੇ ਸਲਿੱਪ ਭੇਜੀ ਜਾਂਦੀ ਆ ਜਾਂ ਜਿਹੜੇ ਸਵਾਲ ਜਵਾਬ ਕਰਨੇ ਹੁੰਦੇ ਆ। ਤੇ ਜਦੋਂ ਸੰਤ ਬਲਜੀਤ ਸਿੰਘ ਸੀਚੇਵਾਲ ਰਾਜ ਸਭਾ ਦੇ ਮੈਂਬਰ ਮਿਲੇ ਤੇ ਉਹਨਾਂ ਨੇ ਮਸਲਾ ਉਠਾਇਆ ਕਿ ਅਸੀਂ ਨਾ ਤਾਂ ਹਿੰਦੀ ਜਾਣਦੇ ਹਾਂ ਤੇ ਨਾ ਅੰਗਰੇਜ਼ੀ ਜਾਣਦੇ, ਅਸੀਂ ਤਾਂ ਪੰਜਾਬੀ ਜਾਣਦੇ ਹਾਂ, ਥੋੜ੍ਹੀ ਬਹੁਤੀ ਹਿੰਦੀ ਬੋਲ ਲੈਂਦੇ ਹਾਂ। ਤੇ ਉਦੋਂ ਜਿਹੜਾ ਸੀ ਇਹ 12 ਭਾਸ਼ਾ ਜਿਹੜੀਆਂ ਸੀ ਉਹਨਾਂ ਨੂੰ ਮਾਨਤਾ ਮਿਲ ਗਈ ਆ ਪਾਰਲੀਮੈਂਟ ਦੇ ਅੰਦਰ। ਚੰਗੀ ਗੱਲ ਆ, ਉਹਨਾਂ ਦੇ ਵਿੱਚ ਪੰਜਾਬੀ ਵੀ ਸ਼ਾਮਲ ਆ ਤੇ ਸਾਰਿਆਂ ਨੇ ਹੀ ਜਿਹੜੇ ਪਾਰਲੀਮੈਂਟ ਮੈਂਬਰ ਨੇ ਸਾਰੇ ਭਾਰਤ ਚੋਂ ਚੁਣੇ ਗਏ, ਉਹਨਾਂ ਦਾ ਹਿੰਦੀ ਦੇ ਵਿੱਚ ਤੇ ਆਪੋ ਆਪਣੀਆਂ ਭਾਸ਼ਾਵਾਂ ਦੇ ਵਿੱਚ ਜਿਹੜਾ ਸਹੁੰ ਚੁੱਕਣਾ ਇੱਕ ਚੰਗਾ ਸੰਕੇਤ ਦਿੰਦਾ ਵਾ। ਤੇ ਜਿਸ ਤਰ੍ਹਾਂ ਪੰਜਾਬ ਦੇ ਮੈਂਬਰਾਂ ਨੇ ਵੀ ਪੰਜਾਬੀ ਦੇ ਵਿੱਚ ਸਹੁੰ ਚੁੱਕੀ ਤੇ ਮੁੜ ਕੇ ਜਿਹੜੇ ਦੇਸ਼ ਦਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ, ਉਹ ਵੀ ਬੁਲੰਦ ਕੀਤਾ, ਇਨਕਲਾਬ ਦੇ ਨਾਅਰੇ ਵੀ ਲਾਏ ਗਏ। ਤੇ ਹੁਣ ਜਿਹੜੇ 13ਵਾਂ ਮੈਂਬਰ ਪਾਰਲੀਮੈਂਟ ਦਾ ਉਹ ਤਾਂ ਜੇਲ੍ਹ ਦੇ ਵਿੱਚ ਬੰਦ ਆ, ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨੂੰ ਸਰਕਾਰ ਕਦੋਂ ਰਿਹਾ ਕਰਦੀ ਆ, ਕਦੋਂ ਸਹੁੰ ਚੁੱਕੀ ਜਾਂਦੀ ਆ ਜਾਂ ਨਹੀਂ ਚੁੱਕੀ ਜਾਂਦੀ, ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਹਾਲਾਤ ਕਿਸ ਪਾਸੇ ਨੂੰ ਕਰਵਟ ਲੈਂਦੇ ਨੇ। ਤੇ ਕਿਉਂਕਿ ਜਿਹੜੇ ਮੈਂਬਰ ਪਾਰਲੀਮੈਂਟ ਆਪਾਂ ਭੇਜਦੇ ਆ, ਪੰਜਾਬ ਦੇ ਉਹਨਾਂ ਨੇ ਮਸਲੇ ਚੁੱਕਣੇ ਹੁੰਦੇ ਆ, ਪੰਜਾਬ ਦੀ ਗੱਲ ਕਰਨੀ ਹੁੰਦੀ, ਤੇ ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਜਿਹੜੇ ਪੰਜਾਬ ਦੇ ਮਸਲੇ ਨੇ ਉਹ ਉਠਾਉਣੇ ਚਾਹੀਦੇ ਆ ਤਾਂ ਕਿ ਜਿਹੜੀ ਪੰਜਾਬ ਦੀ ਆਵਾਜ਼ ਆ ਉਹ ਪਾਰਲੀਮੈਂਟ ਦੇ ਵਿੱਚ ਗੂੰਜੇ। ਤੇ ਮੈਨੂੰ ਲੱਗਦਾ ਵੀ ਇਸ ਪਾਸੇ ਨੂੰ ਜਿਹੜੀ ਆ ਇਹ ਪਿਰਤ ਜਿਹੜੀ ਆ ਇਹ ਪੈਣ ਜਾ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਜਿਹੜੇ ਸੈਸ਼ਨ ਚੱਲਣ ਉਹਦੇ ਵਿੱਚ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜੇ ਸਾਂਝੇ ਮਸਲੇ ਆ ਉਹ ਉਠਾਏ ਜਾਣ ਤਾਂ ਕਿ ਪੰਜਾਬ ਦੇ ਮਸਲੇ ਜਿਹੜੇ ਦੀ ਗੂੰਜ ਆ ਜਿਹੜੀ ਪਾਰਲੀਮੈਂਟ ਦੇ ਵਿੱਚ ਗੂੰਜੇ ਤੇ ਲੋਕਾਂ ਨੂੰ ਪਤਾ ਲੱਗ ਜਾਏ, ਬਾਕੀ ਭਾਰਤ ਵਾਸੀਆਂ ਨੂੰ ਵੀ ਜਿਹੜੇ ਪਾਰਲੀਮੈਂਟ ਦੇ ਮੈਂਬਰ ਚੁਣ ਕੇ ਆਏ ਨੇ ਪੰਜਾਬ ਚੋਂ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਆ ਤੇ ਪੰਜਾਬ ਦੇ ਹੱਕ ਵਿੱਚ ਖੜ੍ਹੇ ਆ, ਪੰਜਾਬ ਦੇ ਨਾਲ ਖੜ੍ਹੇ ਆ, ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਆ, ਪੰਜਾਬ ਦੀ ਕਿਸਾਨੀ ਦੇ ਨਾਲ ਖੜ੍ਹੇ ਆ। ਇਹ ਜਿਹੜੀ ਇੱਕ ਆਵਾਜ਼ ਆ ਉਹ ਪਾਰਲੀਮੈਂਟ ਦੇ ਵਿੱਚ ਗੂੰਜਣੀ ਚਾਹੀਦੀ ਆ, ਸਾਂਝੀ ਆਵਾਜ਼ ਬਣ ਕੇ ਜਿਹੜੀ ਗੂੰਜਣੀ ਚਾਹੀਦੀ ਆ ਤਾਂ ਕਿ ਪੰਜਾਬ ਦੇ ਜਿਹੜੇ ਮਸਲੇ ਬੜੇ ਚਿਰਾਂ ਤੋਂ ਲਟਕ ਰਹੇ ਨੇ ਉਹ ਹੱਲ ਹੋ ਸਕਣ। ਤੇ ਇੱਕ ਬੜਾ ਵੱਡਾ ਮੰਚ ਹੁੰਦਾ ਪਾਰਲੀਮੈਂਟ ਜਿੱਥੇ ਜਾ ਕੇ ਆਵਾਜ਼ ਉਠਾਈ ਜਾਂਦੀ ਹੈ ਤੇ ਜੇ 13 ਦੇ 13 ਮੈਂਬਰ ਹੀ ਇਕੱਠੇ ਹੋ ਕੇ ਆਵਾਜ਼ ਉਠਾਉਣਗੇ ਤੇ ਉਹਦੇ ਨਾਲ ਜਿਹੜੀ ਆਵਾਜ਼ ਆ ਉਹ ਸੁਣਦੀ ਵੀ ਆ ਤੇ ਜਿਹੜੀਆਂ ਰਾਜਕਾਰੀਆਂ ਪਾਰਟੀਆਂ ਹੁੰਦੀਆਂ ਜਿਨ੍ਹਾਂ ਦੇ ਕੋਲੇ ਸੱਤਾ ਹੁੰਦੀ ਆ ਉਹਨਾਂ ਨੂੰ ਵੀ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਇਕੱਠੇ ਨੇ, ਪੰਜਾਬ ਦੇ ਸਾਰੇ ਮੈਂਬਰ ਜਿਹੜੇ ਪੰਜਾਬ ਦੇ ਸਾਂਝਿਆਂ ਮਸਲਿਆਂ ਦੇ ਵਾਸਤੇ ਇਕੱਠੇ ਨੇ ਤੇ ਇਕੱਠੇ ਹੋ ਕੇ ਜਿਹੜੀ ਲੜਾਈ ਆ ਉਹ ਲੜ ਰਹੇ ਨੇ। ਤੇ ਜਿਹੜਾ ਜੈ ਜਵਾਨ ਜੈ ਕਿਸਾਨ ਤੇ ਇਨਕਲਾਬ ਦੇ ਨਾਅਰੇ ਲੱਗਣੇ, ਇਹ ਮੈਂ ਸਮਝਦਾ ਵੀ ਚੰਗੀ ਪਿਰਤ ਜਿਹੜੀ ਪਾਰਲੀਮੈਂਟ ਦੇ ਮੈਂਬਰ ਨੇ ਪਾ ਰਹੇ ਨੇ। ਕਾਫੀ ਸੁਲਝੇ ਹੋਏ ਮੈਂਬਰ ਨੇ ਜਿਹੜੇ ਐਤਕੀਂ ਵਾਰ ਗਏ ਨੇ ਤੇ ਮੈਨੂੰ ਲੱਗਦਾ ਵੀ ਪੰਜਾਬ ਦੇ ਮਸਲੇ ਵੀ ਇਸ ਵਾਰ ਜ਼ਿਆਦਾ ਜਿਹੜੀ ਪਾਰਲੀਮੈਂਟ ਦੇ ਵਿੱਚ ਉੱਠਣਗੇ। ਰਾਜ ਸਭਾ ਦੇ ਮੈਂਬਰ ਜਿਹੜੇ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਕੁਝ ਹੋਰ ਨੇ, ਉਹ ਪੰਜਾਬ ਦੇ ਕਾਫੀ ਮਸਲੇ ਜਿਹੜੇ ਸਮੇਂ-ਸਮੇਂ ਤੇ ਰਾਜ ਸਭਾ ਦੇ ਵਿੱਚ ਉਠਾਉਂਦੇ ਰਹਿੰਦੇ ਨੇ ਤੇ ਹੁਣ ਪਾਰਲੀਮੈਂਟ ਦੇ ਵਿੱਚ ਵੀ ਜਿਹੜੀ ਪੰਜਾਬ ਦੀ ਆਵਾਜ਼ ਆ ਉਹ ਗੂੰਜਣ ਦੀ ਪੂਰੀ ਸੰਭਾਵਨਾ ਵਾ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ 3 ਮੈਂਬਰ ਜਿੱਤੇ ਨੇ ਉਹਨਾਂ ਦੀ ਵੀ ਇਹੀ ਕੋਸ਼ਿਸ਼ ਹੋਈ ਤੇ congress ਪਾਰਟੀ ਦੇ ਵੀ ਤੇ ਜਿਹੜੇ ਆਜ਼ਾਦ ਜਿੱਤੇ ਨੇ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ, ਤੇ ਉਹ ਵੀ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦੇ ਵਾਸਤੇ ਕੰਮ ਕਰਨਗੇ ਤੇ ਪੰਜਾਬ ਦੇ ਮਸਲੇ ਜਿਹੜੇ ਪਾਰਲੀਮੈਂਟ ਦੇ ਵਿੱਚ ਉਠਾਉਣਗੇ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।